ਬਾਈ, ਆ ਦੇਖੋ, ਅਸੀਂ ਤਾਰ ਦੇਖੀ ਬਾਈ।
ਆਹ ਵੱਢੀ ਆ ਤਾਰ, ਖੜ ਜਾ, ਆਹ ਵੱਢੀ ਆ ਤਾਰ ਇਹਨੇ, ਆਹ ਵੱਢੀ ਆ ਯਾਰ ਤਾਰ ਇਹਨਾਂ ਨੇ।
ਉਹ ਟੁੱਟ ਗਈ। ਮੈਂ ਇਹਨੂੰ ਕਿਹਾ, ਮੈਂ ਨਹੀਂ ਯਾਰ, ਡਰ ਲੱਗ ਰਿਹਾ, ਮੈਂ ਕਿਹਾ ਯਾਰ ਜੇ ਹੋ ਗਿਆ ਨਾ ਪਹਿਲੀ ਵਾਰ ਹੀ ਆਪਾਂ ਫੜੇ ਜਾਵਾਂਗੇ, ਆਪਾਂ ਚੱਲਦੇ ਆਂ ਉਰੋਂ।
ਅੱਛਾ।
ਅਸੀਂ ਬਸ ਇਹ ਕਹਿੰਦਾ ਠੀਕ ਆ ਯਾਰ, ਬਸ ਛੱਡ, ਜੇ ਫੜੇ ਗਏ ਆਪਾਂ ਪਹਿਲੀ ਵਾਰੀ 'ਚ ਹੀ ਉਰੇ ਬਹੁਤ ਕੁੱਟ ਪੈ ਜੂਗੀ ਆਪਣੇ ਜੇ ਫੜੇ ਗਏ।
ਹਾਂ।
ਅਸੀਂ ਬਸ ਜਾ ਰਹੇ ਸੀਗੇ, ਆ ਬਾਈ ਹੋਣੀ ਆ ਗਏ, ਇਹਨਾਂ ਨੇ ਸਾਨੂੰ ਰੋਕ ਨਾਲ ਕੋਈ ਨਹੀਂ।
ਤੁਹਾਡੇ ਨਾਲ ਦੇ ਕਿੰਨੇ ਬੰਦੇ ਨੇ ਹੋਰ? ਹੱਥ ਨੇ ਆਉਣਗੇ?
ਨਹੀਂ ਬਾਈ, ਤੁਸੀਂ ਸਾਨੂੰ ਉਰੇ ਜਦ ਤੱਕ ਮਰਜ਼ੀ ਰੱਖ ਲਓ, ਪਰ ਸਾਡੇ ਨਾਲ ਕੋਈ ਨਹੀਂ।
ਕੋਈ ਬੰਦਾ ਨਹੀਂ ਬਈ, ਅਸੀਂ ਦੋਏ ਜਣੇ।
ਅਸੀਂ ਦੋਹੇ ਜਣੇ।
ਆਹ ਤਾਰਾਂ ਤੁਸੀਂ ਵੱਢੀਆਂ ਨੇ?
ਬਈ ਇਹਨਾਂ
ਅਸੀਂ ਖਿੱਚੀ, ਅਸੀਂ ਖਿੱਚੀ ਤੀ।
ਅਸੀਂ ਨਾ ਕਿਹਾ ਤੈਂ ਵੱਢੀਆਂ।
ਇਹਨੇ ਵੱਢੀਆਂ ਨੇ ਕਿ ਤੈਂ ਵੱਢੀਆਂ ਨੇ?
ਇਹ ਤਾਂ ਖਿੱਚੀ ਆ, ਇਹਨੇ ਵੱਢੀ ਆ।
ਨਾ, ਨਾ, ਇਹਨੇ ਖਿੱਚੀ ਆ।
ਤੁਹਾਡੀ ਦਾਤੀ ਕਿੱਥੇ ਆ ਵੱਢਣ ਵਾਲੀ?
ਆ ਇਹ ਨਵੀਂ ਦਾਤੀ ਆ।
ਆ ਦਾਤੀ ਫੜਾਈ ਮਾੜੀ ਜਿਹੀ।
ਦਾਤੀ ਵੀ ਇਹਨਾਂ ਕੋਲੇ ਆ ਯਾਰ।
ਆ
ਆ ਫੜ, ਆ ਦਾਤੀ ਹੱਥ 'ਚ ਫੜ। ਇਹ ਦਾਤੀ ਨਾਲ ਵੱਢੀ ਆ?
ਇਹਦੇ ਨਾਲ ਤਾਂ ਵੱਢੀ ਤਾਂ ਹੈ ਨਹੀਂ ਬਾਈ।
ਇਹ ਸ਼ੁਰੂ ਕਰੇ ਕੰਮ।
ਖਿੱਚੀ ਆ, ਉਹ ਟੁੱਟ ਗਈ।
ਅੱਛਾ। ਆਪੀ ਟੁੱਟ ਗਈ।
ਆ ਜੋੜ ਟੁੱਟ ਗਿਆ ਉਹਦਾ।
ਆ ਜੋੜ ਠੀਕ ਆ।
ਆ ਜੋੜ ਤਾਂ ਹੈਗੇ। ਕਬਾੜੀਏ ਨੂੰ ਕਿਹੜੇ ਦਿੰਦੇ ਹੋ? ਕਬਾੜੀਏ ਨੂੰ ਕਿਹਨੂੰ ਦਿੰਦੇ ਹੋ?
ਜੋੜ ਤਾਂ ਹੀ, ਤੁਹਾਨੂੰ ਪਤਾ ਵੀ ਜੋੜ ਹੈਗੇ ਨੇ, ਪੱਕਾ ਪਤਾ ਤੁਹਾਨੂੰ ਸੀ ਫਿਰ।
ਕਬਾੜੀਏ ਲਗਾਉਣੀ ਬਸ।
ਉਹ ਤੁਹਾਨੂੰ ਭੇਜਿਆ ਕੀ ਨਹੀਂ ਓਏ? ਤੁਹਾਡੀ ਟੈਂਪੂ ਕਿੱਥੇ, ਟੈਂਪੂ?
ਕੁੱਟ ਹੋਰ ਖਾਣੀ ਆ?
ਬਈ ਸੱਚੀ ਗੱਲ।
ਨਹੀਂ, ਕੁੱਟ ਹੋਰ ਖਾਣੀ ਆ, ਦੱਸ ਦੋ।
ਮੇਰੀ ਗੱਲ
ਜੇ ਤਾਂ ਨਹੀਂ ਖਾਣੀ ਫਿਰ ਤਾਂ ਕਬਾੜੀਏ ਦਾ ਨਾਂ ਦੱਸ ਦੋ। ਨਹੀਂ।
ਉਹਨੂੰ ਬੁਲਾ ਯਾਰ ਜਿਹਨੂੰ ਵੇਚਣੀ ਸੀ, ਜਿਹਨੂੰ ਵੇਚਣੀ ਸੀ ਕਿ ਤਾਰਾਂ ਇਕੱਠੀਆਂ ਕਰੀਆਂ ਪਈਆਂ ਨੇ।
ਇਹਨਾਂ ਕੋਲ ਫੋਨ ਵੀ ਹੈਗੇ ਨੇ, ਫੋਨ ਕਿੱਥੇ ਆ?
ਸਾਡਾ ਮੋਟਰ ਦੇ ਨੇ, ਮੋਟਰਾਂ ਦੇ ਵਿੱਚ ਉਹ ਡਿੱਗੀ ਜਾਊ ਯਾਰ।
ਉਹਦੇ ਸੀਟ ਚੱਕ ਕੇ ਦੇਖ।
ਇਹਨੂੰ ਕਹ ਬੁਲਾ ਜਿਹਦੇ ਨਾਲ ਦੇ।
ਜਮਾ ਪਿੰਡੋਂ ਐ ਕਿਰਪਾਲ ਸਰ ਦੇ ਕੋਰਲੇ ਕੋਲ ਜਾਂਦੇ ਸੀ, ਜਮਾ ਇਹੋ ਜਿਹੇ ਦੋ ਜਾਣੇ ਹੌਲੀ ਹੌਲੀ ਗਏ।
ਅੱਡੇ ਦੀ ਮੈਂ ਯਾਰ,
ਉਹ ਮੈਂ ਕਿਹਾ ਸਾਲੇ ਹੋਰ ਹੀ ਲੱਗ।